ਮਹਾਰਾਜ ਦੇ ਹੁਕਮਾਂ ਵਿੱਚ ਨਹੀਂ ਚੱਲੇ ਬਾਬਾ ਸ੍ਰੀ ਚੰਦ ਜੀ। ਜੇ ਗੁਰੂ ਨਾਨਕ ਮਹਾਰਾਜ ਦੇ ਹੁਕਮਾਂ ਵਿੱਚ ਨਹੀਂ ਚੱਲੇ ਤੇ ਅਸੀਂ ਬਾਬਾ ਸ੍ਰੀ ਚੰਦ ਜੀ ਨੂੰ ਮਾੜਾ ਥੋੜ੍ਹੀ ਕਵਾਂਗੇ। ਨਹੀਂ ਓ ਭਲਿਆ, ਗੁਰੂ ਨਾਨਕ ਮਹਾਰਾਜ ਦੇ ਸੁਪੁੱਤਰ ਨੇ। ਜੇ ਉਹ ਰਜਾ 'ਚ ਨਹੀਂ ਚੱਲੇ, ਉਹ ਖੇਡ ਸੀ ਗੁਰੂ ਦੀ, ਉਹ ਖੇਡ ਖੇਡਣੀ ਸੀ ਮਹਾਰਾਜ ਨੇ। ਜਿਹੜਾ ਮਾਣ ਤਾਣ ਭਾਈ ਲਹਿਣਾ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਦੇਣਾ ਸੀ, ਉਹ ਖੇਡ ਤਾਂ ਖੇਡਣੀ ਸੀ ਨਾ ਗੁਰੂ ਨੇ। ਬਾਬਾ ਸ੍ਰੀ ਚੰਦ ਜੀ ਕੋਈ ਮਾੜੇ ਨਹੀਂ, ਬਾਬਾ ਸ੍ਰੀ ਚੰਦ ਜੀ ਬਹੁਤ ਉੱਤਮ ਸਾਧੂ ਮਹਾਂਪੁਰਖ ਹੋਏ ਨੇ। ਜਿਹੜੀ ਮੇਰੀ ਭਾਵਨਾ ਹੈ, ਲੋਕਾਂ ਦੀ ਕੁਝ ਹੋਵੇ, ਮਾੜਾ ਕਹੀ ਜਾਣ, ਪਰ ਜਿਹੜੀ ਮੇਰੀ ਭਾਵਨਾ, ਮੈਂ ਇਹ ਭਾਵਨਾ ਨਾਲ ਵੇਹਣਾ ਵੀ ਬਾਬਾ ਸ੍ਰੀ ਚੰਦ ਜੀ ਗੁਰੂ ਨਾਨਕ ਮਹਾਰਾਜ ਦੇ ਪੁੱਤਰ ਨੇ, ਸੱਚੇ ਪਾਤਸ਼ਾਹ ਜੀ ਦੇ, ਗੁਰੂ ਨਾਨਕ ਮਹਾਰਾਜ ਦੇ ਸੁਪੁੱਤਰ ਨੇ, ਦਰਸ਼ਨ ਕੀਤੇ ਆ ਮਹਾਰਾਜ ਦੇ। ਤੇ ਮੇਰੀ ਭਾਵਨਾ ਨਹੀਂ, ਹਿੰਮਤ ਨਹੀਂ ਪੈਂਦੀ ਬਾਬਾ ਸ੍ਰੀ ਚੰਦ ਜੀ ਨੂੰ ਮਾੜਾ ਕਹਿ ਦਿਆਂ। ਤੁਹਾਡੀ ਕਹਿੰਦੀ ਤੁਸੀਂ ਕਹਿ ਦਿਓ, ਪਰ ਮੇਰੀ ਨਹੀਂ ਪੈਂਦੀ। ਮੈਂ ਕਦੀ ਕਿਸੇ ਮਹਾਂਪੁਰਖ